ਬਹੁਤੇ ਜਿਹੜੇ ਬੱਚੇ ਆ, ਉਹ ਰੋਜੀ ਰੋਟੀ ਕਮਾਉਣ ਦੀ ਤਲਾਸ਼ ਦੇ ਵਿੱਚ ਮੁਲਕ ਜਾਂ ਪੰਜਾਬ ਛੱਡ ਕੇ, ਇਹ ਗੱਲ ਤੁਹਾਡੇ ਤੱਕ ਵੀ ਪਹੁੰਚੀ ਹੋਏਗੀ, ਉਹ ਇੱਥੋਂ ਛੱਡ ਕੇ ਬਾਹਰ ਵਿਦੇਸ਼ੀ ਦੀ ਧਰਤੀ ਵੱਲ ਜਾ ਰਹੇ ਨੇ। ਇਸ ਪੂਰੀ ਤਸਵੀਰ ਨੂੰ ਵੇਖ ਕੇ ਤੁਸੀਂ ਕੀ ਸਮਝਦੇ ਹੋ ਕਿ ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਉਹ ਕਿਉਂ ਜਾ ਰਹੇ ਨੇ, ਕਾਹਦੇ ਵਾਸਤੇ ਜਾ ਰਹੇ ਨੇ?
ਅੱਜ ਕੱਲ੍ਹ ਦਾ ਬੱਚਾ ਜਿਹੜਾ ਹੈ, ਅੱਗੇ ਸੀ ਸਿਰਫ ਤੁਸੀਂ ਇੱਕ ਦਾਇਰੇ 'ਚ ਰਹਿੰਦੇ ਸੀ, ਅੱਜ ਇਸ ਮੀਡੀਏ ਨੇ ਇਸ ਧਰਤੀ ਨੂੰ ਨਿੱਕਾ ਜਿਹਾ ਪਿੰਡ ਬਣਾਤਾ। ਹਰ ਮੁਲਕ ਬਾਰੇ ਜਾਣਕਾਰੀ ਪਈ ਹੈ। ਤੇ ਜਿਸ ਥਾਂ ਤੇ ਸਿਸਟਮ ਜ਼ਿਆਦਾ ਭ੍ਰਿਸ਼ਟ ਹੋ ਜਾਏ, ਰੋਜ਼ਗਾਰ ਦਾ ਸਾਧਨ ਹੋਵੇ, ਤੁਸੀਂ ਇੰਨੇ ਸਾਲ ਪੜ੍ਹ ਕੇ, 25-30 ਸਾਲ ਪੜ੍ਹ ਕੇ ਇੰਨੀ ਵੱਡੀ ਡਿਗਰੀ ਲਈ ਤੇ ਤੁਹਾਨੂੰ 8000 ਦੀ ਨੌਕਰੀ ਨਾ ਮਿਲੇ ਤੇ ਬੰਦਾ ਕਰੇਗਾ ਕੀ?
ਹੂੰ ਹੂੰ
ਜਾਏਗਾ ਨਾ ਬਾਹਰ। ਅਸੀਂ ਫਿਰ ਦੋਸ਼ ਕਰਨੇ ਜੀ ਬੱਚੇ ਨੌਜਵਾਨ ਬਾਹਰ ਚਲੇ ਜਾ ਰਹੇ ਆ, ਹਾਲਾਂਕਿ ਇਹ ਵੀ ਜਾਂਦਿਆਂ ਸਾਰ ਉਹਨਾਂ ਨੂੰ ਕਿਸੇ ਨੇ ਘਰ ਨਹੀਂ ਬਣਾ ਦੇਣਾ, ਉਹ ਦਿਹਾੜੀਆਂ ਕਰ ਰਹੇ ਆ। ਕੋਈ ਬੱਚਾ ਪੈਟਰੋਲ ਪੰਪ ਤੇ ਕੰਮ ਕਰ ਰਿਹਾ, ਕੋਈ ਸਟੋਰ ਤੇ ਕੰਮ ਕਰ ਰਿਹਾ। ਹਾਲਾਂਕਿ ਚੰਗੇ ਚੰਗੇ ਘਰਾਂ ਦੇ ਬੱਚੇ ਜੇ ਕੋਈ ਸਹੂਲਤ ਕਰਕੇ ਚਲੇ ਗਏ, ਉਹ ਤਾਂ ਵਿਚਾਰੇ ਦੁੱਖ ਪਾ ਰਹੇ ਨੇ ਉੱਥੇ। ਇਸ ਚੀਜ਼ ਨੂੰ ਇਸ ਮੁਲਕ ਦੇ ਆਗੂਆਂ ਨੂੰ ਆਤਮ ਚਿੰਤਨ ਕਰਨਾ ਚਾਹੀਦਾ ਹੈ, ਕਿਉਂਕਿ ਇਹ ਕਿਸੇ ਇੱਕ ਬੰਦੇ ਕਿਹੜੀ ਘਾਟ ਸਾਡੇ ਸਿਸਟਮ 'ਚ ਆ ਗਈ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਤੇ ਰਾਜ ਕੀਤਾ, ਅਸੀਂ ਉਹਨਾਂ ਨੂੰ ਇਸ ਮੁਲਕ ਤੋਂ ਕੱਢ ਕੇ ਆਜ਼ਾਦ ਕਰਾਇਆ, ਅੱਜ ਅਸੀਂ ਉਹਨਾਂ ਦੇ ਮੁਲਕ ਵੀ ਜਾ ਕੇ ਨੌਕਰੀ ਕਰ ਰਹੇ ਹਾਂ। ਇਹ ਤਾਂ ਆਤਮ ਚਿੰਤਨ ਕਰਨਾ ਚਾਹੀਦਾ। ਇਹ ਪੋਲੀਟੀਕਲ ਲੋਕਾਂ ਨੂੰ ਆਤਮ ਚਿੰਤਨ, ਜਿਸ ਥਾਂ ਤੇ ਸੇਵਾ ਪ੍ਰੋਫੈਸ਼ਨ ਬਣ ਜਾਏ, ਚੇਤੇ ਰੱਖਿਓ, ਉੱਥੇ ਫਿਰ ਲੋਕ ਬੇਰੁਜ਼ਗਾਰ ਹੀ ਹੋ ਜਾਂਦੇ।
ਭਾਈ ਸਾਹਿਬ, ਮਤਲਬ ਮੈਂ ਤੁਹਾਡੇ ਜਿਹੜੇ ਵਿਚਾਰ ਹੈ, ਇਹਨਾਂ ਨੂੰ ਇਹ ਸਮਝਿਆ ਕਿ ਉੱਥੇ ਲਾਈਫ ਆਫ ਕੁਆਲਿਟੀ ਹੈ ਬੱਚੇ ਦੀ, ਇੱਥੇ ਨਹੀਂ ਹੈਗੀ। ਇਹ ਇਸੇ ਤਰ੍ਹਾਂ ਹੀ ਹੈ?
ਨਹੀਂ, ਇਹ ਮੰਨਣਾ ਪਏਗਾ, ਇਹ ਸਾਨੂੰ ਅਸੀਂ ਮੰਨੀਏ। ਉੱਥੇ ਤੁਸੀਂ ਹਸਪੀਟਲ ਜਾਂਦੇ ਹੋ, ਤੁਹਾਡਾ ਪੇਪਰ ਬਣੇ ਨੇ ਨਹੀਂ ਬਣੇ, ਉਹਨਾਂ ਕਹਿੰਦਾ ਪਹਿਲਾਂ ਬੰਦਾ ਬਚਾਓ। ਇੱਥੇ ਤੁਸੀਂ ਹਸਪਤਾਲ ਜਾਂਦੇ ਹੋ, ਤੁਸੀਂ ਮਰ ਰਹੇ ਹੋ, ਪਹਿਲਾਂ ਕਹਿਣਗੇ ਆਪਣਾ ਇੱਥੇ ਪੈਸੇ ਜਮ੍ਹਾਂ ਕਰਾਓ ਤਾਂ ਅੰਦਰ ਜਾਏਗਾ, ਬੰਦਾ ਮਰ ਜਾ। ਉੱਥੇ ਨਹੀਂ ਹੈਗਾ। ਉੱਥੇ ਜਿਹੜਾ ਬੰਦਾ ਹੈ, ਮੰਨ ਲਓ ਕ੍ਰਾਈਮ ਕਰਕੇ ਆਇਆ ਨਾ, ਉਹਨੂੰ ਗੋਲੀ ਵੱਜ ਗਈ, ਉਹਨਾਂ ਫਿਰ ਕਹਿਣਾ ਯਾਰ ਇਹਨੂੰ ਪਹਿਲਾਂ ਬੰਦਾ ਬਚਾਓ। ਤੁਸੀਂ ਦੱਸੋ ਇੱਥੇ ਕੋਈ ਸਿਸਟਮ ਹੈ? ਇੱਥੇ ਅਮਰੀਕਾ ਜਾ ਕੇ ਦੇਖੋ, ਗਵਰਨਰ ਗੱਡੀ ਚਲਾ ਰਿਹਾ, ਇੱਕ ਇੱਕ ਗਵਰਨਰ ਨਾਲ ਮੇਰਾ ਨਹੀਂ ਖਿਆਲ ਕੋਈ ਦੋ ਵੀ ਹੋਣ ਗਨਮੈਨ।
ਓਪਨ ਘੁੰਮਦੇ ਨੇ ਉਹ ਤਾਂ ਪਬਲਿਕ ਦੇ ਵਿੱਚ।
ਤੁਸੀਂ ਦੱਸੋ, ਇੱਥੇ ਇੱਕ ਬੰਦੇ ਨਾਲ 15 ਬੰਦੇ ਵਿਚਾਰੇ ਪੁਲਿਸ ਵਾਲੇ ਬੱਝੇ ਪਏ ਆ।
ਹੂੰ ਹੂੰ ਉਹੋ ਜਿਹੀ ਤਸਵੀਰ ਇੱਥੇ ਨਜ਼ਰ ਹੀ ਨਹੀਂ ਆਉਂਦੀ।
ਨਹੀਂ, ਤੁਸੀਂ ਛੱਡੋ ਜੀ, ਆਪਾਂ ਬੱਚਿਆਂ ਦਾ ਕਸੂਰ ਨਾ ਕੱਢੀਏ। ਉੱਥੇ ਐਮਪੀ ਤੁਰਿਆ ਆ ਰਿਹਾ, ਉਹਦੇ ਹੱਥ ਡਾਇਰੀ ਹੈ। ਇੱਥੇ ਐਮਪੀ ਨਾਲ ਕਿੰਨੇ ਬੰਦੇ ਹੁੰਦੇ ਆ ਦੱਸੋ? ਤੁਸੀਂ ਪੁਲਿਸ ਕਾਹਦੇ ਲਈ ਰੱਖੀ ਜੇ ਇੱਕ ਬੰਦੇ ਨੇ 25 ਬੰਦਿਆਂ ਨੇ ਇੱਕ ਬੰਦੇ ਨੂੰ ਬਚਾਉਣਾ, ਕਿਉਂ ਪੋਲੀਟੀਕਲ ਜਮਾਤ ਚ ਆਉਂਦਾ? ਨਹੀਂ, ਮੈਂ ਇਸ ਵਿਸ਼ੇ ਤੇ ਕਦੀ ਬੋਲਿਆ ਨਹੀਂ, ਪਰ ਕਦੀ ਤੁਸੀਂ ਦੱਸੋ, ਜਿੰਨੇ ਐਮਪੀ ਨੇ, ਜਿੰਨੇ ਐਮਐਲਏ ਨੇ ਪੂਰੇ ਭਾਰਤ ਦੇ, ਜਿੰਨੀਆਂ ਸਹੂਲਤਾਂ ਇਹਨਾਂ ਕੋਲ ਨੇ, ਜੇ ਅੱਧੀਆਂ ਕੱਟ ਦਿਓ ਤੇ ਲੋਕਾਂ ਦਾ ਭਲਾ ਨਹੀਂ ਹੋ ਜਾਊਗਾ?
ਬਿਲਕੁਲ ਹੋ ਜੀ।